ਬਾਤ ਨਿਕਲੇਗੀ ਤਾਂ ਫਿਰ ਦੂਰ ਤਲਕ ਜਾਏਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਤੁਸੀਂ ਜੁੜ ਚੁੱਕੇ ਹੋ Ritam punjabi ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਬਾਤ ਨਿਕਲੇਗੀ ਤਾਂ ਫਿਰ ਦੂਰ ਤਲਕ ਜਾਏਗੀ, ਕਿਉਂ ਨਹੀਂ ਜਾਏਗੀ? ਗੱਲਾਂ ਨਿਕਲਣਗੀਆਂ ਤਾਂ ਬਹੁਤ ਦੂਰ ਤੱਕ ਜਾਣਗੀਆਂ। ਤੁਹਾਨੂੰ ਪਤਾ ਹੈ ਕਿ aam aadmi party ਜਿਹੜੀ ਅੱਜਕੱਲ੍ਹ ਬਹੁਤ ਸੁਰਖੀਆਂ ਦੇ ਵਿੱਚ ਹੈ, ਜਿਹੜੀ ਬਹੁਤ ਚਰਚਾਵਾਂ ਦੇ ਵਿੱਚ ਹੈ। ਪਹਿਲੀ ਗੱਲ ਤਾਂ ਇਹ ਕਿ ਅਰਵਿੰਦ ਕੇਜਰੀਵਾਲ ਨੂੰ ਜਦੋਂ ਤੋਂ ਮਾਣਯੋਗ ਅਦਾਲਤ ਤੋਂ ਜ਼ਮਾਨਤ ਮਿਲੀ ਹੈ, ਉਸ ਤੋਂ ਤੁਰੰਤ ਬਾਅਦ ਬਾਹਰ ਆਉਣ ਤੋਂ ਬਾਅਦ ਉਹਨਾਂ ਨੇ ਆਪਣੇ ਅਸਤੀਫੇ ਦੀ ਗੱਲ ਕੀਤੀ ਔਰ ਦਿੱਲੀ ਦੇ ਵਿੱਚ ਕਿਹਾ ਗਿਆ ਕਿ ਚੋਣ ਕਮਿਸ਼ਨ ਨੂੰ ਮੈਂ ਕਹਿ ਰਿਹਾ ਜਾਂ ਕੇਂਦਰ ਸਰਕਾਰ ਨੂੰ ਕਹਿ ਰਿਹਾ ਕਿ ਕੱਲ੍ਹ ਹੀ ਇਲੈਕਸ਼ਨ ਕਰਵਾ ਦਿੱਤੇ ਜਾਣ, ਜਦੋਂ ਕਿ ਤੁਹਾਨੂੰ ਪਤਾ ਹੈ ਕਿ ਇਸ ਮਾਮਲੇ ਦੇ ਉੱਤੇ ਅਰਵਿੰਦ ਕੇਜਰੀਵਾਲ ਆਮ ਜਨਤਾ ਨੂੰ ਸਿੱਧੇ ਤੌਰ ਦੇ ਉੱਤੇ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇਸ ਤਰੀਕੇ ਨਾਲ ਕਦੇ ਵੀ ਚੋਣ ਪ੍ਰਕਿਰਿਆ ਪੂਰੀ ਨਹੀਂ ਹੁੰਦੀ, ਇਸ ਤਰੀਕੇ ਨਾਲ ਕਦੇ ਵੀ ਚੋਣ ਨਹੀਂ ਹੁੰਦੀ ਹੈ। ਚੋਣ ਉਦੋਂ ਹੁੰਦੀ ਹੈ ਜਦੋਂ ਕੈਬਨਿਟ ਦੇ ਵਿੱਚ ਜਾ ਕੇ ਕੈਬਨਿਟ ਨੂੰ ਭੰਗ ਕੀਤਾ ਜਾਂਦਾ ਤੇ ਫਿਰ ਚੋਣ ਕਮਿਸ਼ਨਰ ਜਾਂ ਚੋਣ ਕਮਿਸ਼ਨ ਜਿਹੜਾ ਹੈ ਉਹ ਸਿੱਧੇ ਤੌਰ ਦੇ ਉੱਤੇ ਚੋਣਾਂ ਕਰਵਾਉਂਦਾ। ਇੱਕ ਗੱਲ। ਦੂਸਰੀ ਗੱਲ, ਜਿਹੜੀ ਖਬਰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਕੱਲ੍ਹ ਦੀ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ, ਉਹ ਖਬਰ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਲਗਾਤਾਰ ਕਦੇ ਦਿੱਲੀ ਤੇ ਕਦੇ ਪੰਜਾਬ ਦਾ ਚੱਕਰ ਲਗਾ ਰਹੇ ਨੇ, ਜਦੋਂ ਉਹਨਾਂ ਦਾ ਜਿਹੜਾ ਜਹਾਜ਼ ਹੈ ਉਹ ਦਿੱਲੀ ਤੋਂ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਲੈਂਡ ਹੁੰਦਾ ਹੈ ਤਾਂ ਜਹਾਜ਼ ਤੋਂ ਥੱਲੇ ਉਤਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਤਬੀਅਤ ਅਚਾਨਕ ਥੋੜ੍ਹੀ ਨਾਸਾਜ਼ ਹੋ ਜਾਂਦੀ ਹੈ। ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਥੋੜ੍ਹਾ ਜਿਹਾ ਫਲਕਚੁਏਟ ਹੁੰਦਾ, ਉੱਪਰ ਥੱਲੇ ਹੁੰਦਾ ਤੇ ਉਹ ਕੁਝ ਦੇਰ ਲਈ, ਕੁਝ ਸੈਕਿੰਡ ਦੇ ਲਈ ਜ਼ਮੀਨ ਦੇ ਉੱਤੇ ਬੈਠ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੀ ਸੁਰੱਖਿਆ ਗਾਰਡ ਹੈ, ਜਿਹੜਾ ਉਹਨਾਂ ਦਾ ਸੁਰੱਖਿਆ ਘੇਰਾ ਹੈ, ਉਹ ਉਹਨਾਂ ਨੂੰ ਕੋਲ ਖੜ੍ਹੀ ਗੱਡੀ ਦੇ ਵਿੱਚ ਬਿਠਾ ਦਿੱਤਾ ਜਾਂਦਾ। ਤੇ ਅਗਲੀ ਖਬਰ ਇਹ ਆਉਂਦੀ ਹੈ ਕਿ ਮੁੱਖ ਮੰਤਰੀ ਨਿਵਾਸ ਦੇ ਵਿੱਚ ਪਹੁੰਚਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਡ੍ਰਿਪ ਲਗਾਇਆ ਗਿਆ ਤੇ ਉਹਨਾਂ ਨੂੰ ਤੁਰੰਤ ਹੀ ਵਾਪਸ ਜਿਹੜਾ ਹੈ ਉਹ ਦਿੱਲੀ ਦੇ ਅਪੋਲੋ ਹਸਪਤਾਲ ਭੇਜ ਦਿੱਤਾ ਗਿਆ, ਅਗਲੇਰੀ ਜਿਹੜੀ ਜਾਂਚ ਪੜਤਾਲ ਹੈ ਉਹਨਾਂ ਦੀ ਸਿਹਤ ਦੀ ਕਰਨ ਦੇ ਲਈ। ਹੁਣ ਇਸ ਦੇ ਵਿੱਚੋਂ ਸਵਾਲ ਦਰ ਸਵਾਲ ਕਈ ਸਾਰੇ ਨਿਕਲਦੇ ਨੇ। ਪਹਿਲਾ ਸਵਾਲ ਇਹ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੀ ਤਬੀਅਤ ਜਿਹੜੀ ਆ ਉਹ ਅਚਾਨਕ ਨਾਸਾਜ਼ ਕਿਉਂ ਹੋ ਰਹੀ ਹੈ? ਇਸ ਦੇ ਪਿੱਛੇ ਕਈ ਸਾਰੇ ਕਾਰਨ ਮੰਨੇ ਜਾ ਸਕਦੇ ਨੇ। ਸਿਹਤ ਇੱਕ ਕਾਰਨ ਮੰਨਿਆ ਜਾ ਸਕਦਾ ਹੈ, ਪਰੰਤੂ ਸਰੀਰਕ ਸਿਹਤ ਨਾਲੋਂ ਜਿਹੜੀ ਮਾਨਸਿਕ ਸਿਹਤ ਹੈ ਉਸ ਨੂੰ ਜਿਹੜੇ ਰਾਜਨੀਤਿਕ ਪੰਡਤ ਨੇ ਉਹ ਜ਼ਿਆਦਾ ਵੱਡਾ ਕਾਰਨ ਮੰਨ ਰਹੇ ਨੇ। ਕਿਵੇਂ ਤੇ ਕਿਉਂ? ਕਿਵੇਂ ਇਸ ਕਰਕੇ ਕਿ ਜਦੋਂ ਅਰਵਿੰਦ ਕੇਜਰੀਵਾਲ ਹੋਰੀ ਦਿੱਲੀ ਦੇ ਵਿੱਚ ਰੈਲੀ ਕਰਦੇ ਨੇ, ਦਿੱਲੀ ਦੇ ਵਿੱਚ ਆਮ ਲੋਕਾਂ ਨੂੰ ਸੰਬੋਧਿਤ ਹੁੰਦੇ ਨੇ ਕਿ ਮੈਂ ਆਪਣਾ ਅਸਤੀਫਾ ਦੇ ਦੇਵਾਂਗਾ ਅਤੇ ਅਗਲੇਰੇ ਜਿਹੜੇ ਮੁੱਖ ਮੰਤਰੀ ਹੋਣਗੇ ਉਹ ਅਸੀਂ ਕੈਬਨਿਟ ਦੇ ਵਿੱਚ ਚੁਣ ਲਵਾਂਗੇ, ਤੇ ਅਗਲੇਰਾ ਜਿਹੜਾ ਮੁੱਖ ਮੰਤਰੀ ਹੈ ਉਹ ਆਤਿਸ਼ੀ ਸਿੰਘ ਨੂੰ ਚੁਣ ਵੀ ਲਿਆ ਜਾਂਦਾ। ਉਦੋਂ ਦਿੱਲੀ ਦੀ ਜਿੰਨੀ ਸਾਰੀ ਲੀਡਰਸ਼ਿਪ ਹੈ ਉਹ ਸਟੇਜ ਦੇ ਉੱਤੇ ਆ ਕੇ ਬੋਲਦੀ ਹੈ, ਪਰੰਤੂ ਇੱਕੋ ਇੱਕ ਸੂਬਾ ਆਮ ਆਦਮੀ ਪਾਰਟੀ ਦੇ ਕੋਲ, ਜਿਹੜੇ ਸੂਬੇ ਕੋਲ ਪੂਰੀ ਖੁਦ ਮੁਖਤਿਆਰ ਸਰਕਾਰ ਹੈ, ਯਾਨੀ ਕਿ ਪੰਜਾਬ, ਅਤੇ ਉਸ ਸਰਕਾਰ ਦੇ ਮੁਖੀ ਦੇ ਰੂਪ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਸਟੇਜ ਦੇ ਉੱਤੋਂ ਨਹੀਂ ਬੁਲਾਇਆ ਜਾਂਦਾ, ਯਾਨੀ ਕਿ ਲੋਕਾਂ ਦੇ ਮੁਖਾਤਿਬ ਭਗਵੰਤ ਸਿੰਘ ਮਾਨ ਹੋਰਾਂ ਨੂੰ ਨਹੀਂ ਕੀਤਾ ਜਾਂਦਾ। ਤੁਹਾਨੂੰ ਪਤਾ ਹੈ ਕਿ ਜਿਹੜਾ ਵਿਅਕਤੀ ਕਿਸੇ ਪਾਰਟੀ ਦਾ ਸਟਾਰ ਕੰਪੇਨਰ ਹੋਵੇ, ਜਿਸ ਵਿਅਕਤੀ ਦੇ ਉੱਤੇ ਇੰਨੀ ਸਾਰੀ ਜ਼ਿੰਮੇਵਾਰੀ ਹੋਵੇ ਕਿ ਜਿੰਨੇ ਵੀ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਉਸ ਵਿਅਕਤੀ ਨੇ ਉੱਥੇ ਮੁੱਖ ਪ੍ਰਚਾਰਕ ਦੇ ਰੂਪ ਦੇ ਵਿੱਚ ਜਾ ਕੇ ਲੋਕਾਂ ਨੂੰ ਆਪਣੇ ਨਾਲ ਜੋੜਨਾ ਹੋਵੇ, ਵੋਟਰਾਂ ਨੂੰ ਆਪਣੇ ਨਾਲ, ਆਪਣੀ ਪਾਰਟੀ ਦੇ ਨਾਲ ਜੋੜਨਾ ਹੋਵੇ, ਜਦੋਂ ਉਸ ਦੇ ਨਾਲ ਹੀ ਦੇਸ਼ ਦੀ ਰਾਜਧਾਨੀ ਦੇ ਵਿੱਚ ਜਿੱਥੇ ਪਾਰਟੀ ਦਾ ਹੈੱਡਕੁਆਟਰ ਹੈ ਆਮ ਆਦਮੀ ਪਾਰਟੀ ਦਾ, ਉਸ ਸਟੇਜ ਦੇ ਉੱਤੋਂ ਬੋਲਣ ਨਾ ਦਿੱਤਾ ਜਾਵੇ, ਤਾਂ ਕਿਤੇ ਨਾ ਕਿਤੇ ਜਾ ਕੇ ਮਾਨਸਿਕ ਤੌਰ ਦੇ ਉੱਤੇ ਕਈ ਸਾਰੇ ਜਿਹੜੇ ਵਿਚਾਰ ਨੇ, ਕਈ ਸਾਰੇ ਜਿਹੜੇ ਖਿਆਲ ਨੇ, ਉਹ ਚੱਲਣੇ ਸ਼ੁਰੂ ਹੋ ਜਾਂਦੇ ਨੇ ਔਰ ਕਿਤੇ ਨਾ ਕਿਤੇ ਵਿਅਕਤੀ ਆਪਣੇ ਆਪ ਨੂੰ ਹੀਣਾ ਵੀ ਮਹਿਸੂਸ ਕਰਦਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਕਿ ਕੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਿਹੜੇ ਕਿ ਪਾਰਟੀ ਦੇ ਲਗਾਤਾਰਤਾ ਦੇ ਨਾਲ ਸੁਪਰੀਮੋ ਬਣੇ ਹੋਏ ਨੇ, ਕੀ ਉਹਨਾਂ ਦੇ ਦਰਮਿਆਨ ਸਭ ਅੱਛਾ ਨਹੀਂ ਹੈ? ਇਸ਼ਾਰਾ ਤਾਂ ਰਾਜਨੀਤਿਕ ਤੌਰ ਤੇ ਇਹੀ ਮਿਲਦਾ ਕਿ ਦੋਵਾਂ ਦੇ ਦਰਮਿਆਨ ਇੱਕ ਰਾਜਨੀਤਿਕ ਖਿੱਚੋਤਾਨ ਜਿਹੜੀ ਹੈ, ਪਾਵਰ ਸੈਂਟਰਸ ਦੀ ਜਿਹੜੀ ਖਿੱਚੋਤਾਨ ਹੈ, ਉਹ ਲਗਾਤਾਰ ਤਰੀਕੇ ਨਾਲ ਬਰਕਰਾਰ ਹੈ। ਉੱਪਰੋਂ ਦਿਖਾਉਣ ਨੂੰ ਭਾਵੇਂ ਸਭ ਅੱਛਾ ਹੈ ਦਾ ਨਾਰਾ ਜ਼ਰੂਰ ਦਿੱਤਾ ਜਾਵੇ। ਹਾਲਾਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਬਿਲਕੁਲ ਜਿਹੜਾ ਗਵਾਂਢੀ ਸੂਬਾ ਹੈ, ਜਿਸ ਨੂੰ ਛੋਟਾ ਭਰਾ ਹਰਿਆਣਾ ਕਿਹਾ ਜਾਂਦਾ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਚਾਰ ਹੈ ਉਸ ਦੀ ਸਾਰੀ ਜ਼ਿੰਮੇਵਾਰੀ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲਣ ਤੋਂ ਪਹਿਲਾਂ ਭਗਵੰਤ ਮਾਨ ਹੋਰਾਂ ਦੇ ਕੋਲ ਸੌਂਪੀ ਗਈ ਸੀ। ਔਰ ਦੂਜੀ ਗੱਲ ਜਿਹੜੀ ਮਹੱਤਵਪੂਰਨ ਗੱਲ ਹੈ, ਜਿਸ ਸਰਕਾਰ ਨੂੰ ਇਸ ਵਕਤ ਬਹੁਤ ਪੂਰਨ ਬਹੁਮਤ ਦੇ ਨਾਲ ਭਗਵੰਤ ਮਾਨ ਹੋਰੀ ਪੰਜਾਬ ਦੇ ਵਿੱਚ ਚਲਾ ਰਹੇ ਨੇ ਤੇ ਇੱਕ ਉਦਾਹਰਣ ਪੇਸ਼ ਕੀਤੀ ਹੋਈ ਹੈ ਕਿ ਇੱਕੋ ਇੱਕ ਸੂਬਾ ਜਿਸ ਦੇ ਕੋਲ ਪੂਰੀ ਆਪਣੀ ਇੱਕ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਸ ਦੇ ਮੁਖੀ ਦੇ ਰੂਪ ਦੇ ਵਿੱਚ ਭਗਵੰਤ ਮਾਨ ਹੋਰੀ ਜਦੋਂ ਕਾਰਜਸ਼ੀਲ ਨੇ, ਤਾਂ ਪੰਜਾਬ ਦੀ ਜਿੰਨੀ ਵੀ ਕੈਬਨਿਟ ਹੈ, ਪੰਜਾਬ ਦੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਸਾਰਿਆਂ ਦੀਆਂ ਡਿਊਟੀਆਂ, ਸਾਰਿਆਂ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਹਰਿਆਣਾ ਦੇ ਵੱਖ-ਵੱਖ ਜਿਹੜੇ ਚੋਣ ਹਲਕੇ ਨੇ ਉੱਥੇ ਲਾ ਦਿੱਤੀਆਂ ਗਈਆਂ ਨੇ। ਪੰਜਾਬ ਦੀ ਸਾਰੀ ਕੈਬਨਿਟ ਹੋਵੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਜਾਂ ਵਲੰਟੀਅਰ ਹੋਣ, ਉਹਨਾਂ ਤੋਂ ਜਿਹੜੀ ਜ਼ਿੰਮੇਵਾਰੀ ਹੈ ਉਹ ਪਾਰਟੀ ਦੇ ਹਿੱਤ ਦੇ ਵਿੱਚ ਹਰਿਆਣੇ ਦੇ ਵਿੱਚ ਲਈ ਜਾਂਦੀ ਹੈ, ਪਰੰਤੂ ਪੰਜਾਬ ਦਾ ਹੀ ਮੁੱਖ ਮੰਤਰੀ ਜਿਹੜਾ ਕਿ ਪੂਰਨ ਬਹੁਮਤ ਦੇ ਨਾਲ ਜਿੱਤਿਆ ਹੋਇਆ, ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਆਪਣੀ ਇੱਕ ਛਵੀ ਰੱਖਦਾ ਹੈ, ਇੱਕ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਤੇ ਇੱਕ ਸੂਬੇ ਦਾ ਹੋਣ ਦੇ ਨਾਤੇ, ਜਦੋਂ ਉਸ ਨੂੰ ਸਟੇਜ ਤੋਂ ਹੀ ਮੁਖਾਤਬ ਨਹੀਂ ਹੋਣ ਦਿੱਤਾ ਜਾਂਦਾ, ਤਾਂ ਸਵਾਲੀਆ ਨਿਸ਼ਾਨ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਅੰਦਰੂਨੀ ਹਾਲਾਤਾਂ ਦੇ ਉੱਤੇ ਲੱਗਣੇ ਸ਼ੁਰੂ ਹੁੰਦੇ ਨੇ। ਇਸ ਤੋਂ ਅਗਲੇਰੀ ਗੱਲ, ਇਸ ਤੋਂ ਅਗਲੇਰੀ ਗੱਲ ਕਿ ਇਹ ਬਦਲਾਅ ਵਾਲੀ ਸਰਕਾਰ ਸੀ। ਦੂਜੀ ਗੱਲ, ਇਹ ਸਰਕਾਰ ਨੂੰ ਆਪਣੇ ਆਪ ਦਾ ਇੱਕ ਨਾਅਰਾ ਮਿਲਿਆ ਹੋਇਆ, ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਇੱਕ ਨਾਅਰਾ ਦਿੱਤਾ ਹੋਇਆ, ਕੱਟੜ ਇਮਾਨਦਾਰ। ਇਸ ਤੋਂ ਪਹਿਲਾਂ ਨਾਅਰਾ ਸੀ ਇਮਾਨਦਾਰ, ਉਸ ਤੋਂ ਬਾਅਦ ਕੱਟੜ ਸ਼ਬਦ ਆਪਣੇ ਆਪ ਦੇ ਨਾਲ ਆਪ ਹੀ ਲਾ ਲਿਆ ਗਿਆ, ਕੱਟੜ ਇਮਾਨਦਾਰ ਸਰਕਾਰ। ਹੁਣ ਸਮਝਣ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਪੰਜਾਬ ਦੀ ਸਿਹਤ ਜਦੋਂ ਨਾਸਾਜ਼ ਹੁੰਦੀ ਹੈ ਪੰਜਾਬ ਦੇ ਜਾਂ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ, ਤਾਂ ਇੱਕ ਡ੍ਰਿਪ ਲੱਗਣ ਤੋਂ ਬਾਅਦ ਉਹਨਾਂ ਨੂੰ ਅਪੋਲੋ ਹਸਪਤਾਲ ਦਿੱਲੀ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਜਾਂ ਅਗਲੀ ਜਾਂਚ ਦੇ ਲਈ ਲੈ ਕੇ ਜਾਇਆ ਜਾਂਦਾ। ਤਾਂ ਫਿਰ ਉਹ ਪ੍ਰਚਾਰ ਤੰਤਰ, ਜਿਹੜਾ ਪ੍ਰਚਾਰ ਤੰਤਰ ਕਈ ਕਰੋੜ ਰੁਪਈਆਂ ਦੀਆਂ ਮਹਿੰਗੀਆਂ ਜਿਹੜੀਆਂ ਅਖਬਾਰਾਂ ਦੇ ਵਿੱਚ ਐਡਵਰਟੀਜ਼ਮੈਂਟ, ਜਿਹੜੀਆਂ ਮਸ਼ਹੂਰੀਆਂ ਦੇ ਕੇ ਚਲਾਇਆ ਜਾ ਰਿਹਾ ਹੈ, ਉਸ ਪ੍ਰਚਾਰ ਤੰਤਰ ਦੀ ਅਸਲ ਸੱਚਾਈ ਤੁਹਾਡੇ ਸਾਹਮਣੇ ਆ ਜਾਂਦੀ ਹੈ ਜਦੋਂ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਦਿੱਲੀ ਅਤੇ ਪੰਜਾਬ ਦਾ ਜਿਹੜਾ ਸਿਹਤ ਮਾਡਲ ਹੈ ਉਹ ਪੂਰੀ ਦੁਨੀਆ ਦੇ ਵਿੱਚੋਂ ਬੈਸਟ, ਯਾਨੀ ਕਿ ਸਭ ਤੋਂ ਵਧੀਆ ਸਿਹਤ ਮਾਡਲ ਹੈ, ਤਾਂ ਉਸ ਸਿਹਤ ਮਾਡਲ ਦੇ ਉੱਤੇ ਸਵਾਲੀਆ ਨਿਸ਼ਾਨ ਲੱਗਣਾ ਤੇ ਲਾਉਣਾ ਲਾਜ਼ਮੀ ਹੋ ਜਾਂਦਾ। ਕਿਉਂ? ਕਿਉਂਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਆਪਣੇ ਵੱਲੋਂ ਕਿਹਾ ਕਿ ਉਹਨਾਂ ਨੇ ਲਗਭਗ 4800 ਕਰੋੜ ਰੁਪਈਆ ਖਰਚ ਕੇ ਪੰਜਾਬ ਦਾ ਜਿਹੜਾ ਸਿਹਤ ਢਾਂਚਾ ਹੈ, ਮੁੱਢਲਾ ਸਿਹਤ ਢਾਂਚਾ ਹੈ, ਉਸ ਨੂੰ ਵਿਕਸਿਤ ਕੀਤਾ ਹੈ, ਉਸ ਨੂੰ ਡਿਵੈਲਪ ਕੀਤਾ ਹੈ, ਉਸ ਨੂੰ ਵਰਲਡ ਲੈਵਲ ਦੇ ਹਾਣ ਦਾ ਬਣਾਇਆ ਹੈ, ਉਸ ਨੂੰ ਜਿੰਨੇ ਵੀ ਪ੍ਰਾਈਵੇਟ ਸਿਹਤ ਕੇਂਦਰ ਨੇ ਜਾਂ ਪ੍ਰਾਈਵੇਟ ਸਿਹਤ ਸੇਵਾਵਾਂ ਦੇਣ ਵਾਲੇ ਹਸਪਤਾਲ ਨੇ, ਉਹਨਾਂ ਨਾਲੋਂ ਸਰਕਾਰੀ ਤੰਤਰ ਨੂੰ ਜ਼ਿਆਦਾ ਬਿਹਤਰ ਬਣਾਇਆ ਗਿਆ। ਇਸ ਤੋਂ ਅਗਲੇਰੀ ਗੱਲ, ਜਿਸ ਦੀ ਵਾਰ-ਵਾਰ ਗੱਲ ਕਰਦੇ ਹੋਏ ਨਾ ਅਰਵਿੰਦ ਕੇਜਰੀਵਾਲ ਥੱਕਦੇ ਨੇ, ਨਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਥੱਕਦੇ ਨੇ ਤੇ ਨਾ ਹੀ ਪੂਰੀ ਆਮ ਆਦਮੀ ਪਾਰਟੀ ਥੱਕਦੀ ਹੈ ਕਿ ਸਾਡੇ ਜਿਹੜੇ ਮੁਹੱਲਾ ਕਲੀਨਿਕ ਨੇ ਉਹਨਾਂ ਵਰਗੇ ਕਲੀਨਿਕ ਹੋਰ ਪੂਰੇ ਹਿੰਦੁਸਤਾਨ ਦੇ ਵਿੱਚ ਸਵਾਏ ਦਿੱਲੀ ਅਤੇ ਪੰਜਾਬ ਦੇ ਕਿਤੇ ਹੋਰ ਨਹੀਂ ਹੈਗੇ। ਹੁਣ ਤੱਕ ਲਗਭਗ 824 ਦੇ ਕਰੀਬ ਜਿਹੜੇ ਕਿਹਾ ਗਿਆ ਕਿ ਮੁਹੱਲਾ ਕਲੀਨਿਕ ਉਹ ਪੰਜਾਬ ਦੇ ਵਿੱਚ ਸਹੀ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ, ਮੁੱਢਲੀਆਂ ਸਿਹਤ ਸੇਵਾਵਾਂ ਦੇ ਨਾਲ ਲੈਸ ਹੋ ਕੇ ਕੰਮ ਕਰ ਰਹੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਸਹੂਲਤ ਦੇ ਰਹੇ ਨੇ। ਹੁਣ ਸਵਾਲ ਇੱਥੇ ਇਹ ਉੱਠਦਾ ਕਿ ਜੇਕਰ ਪੰਜਾਬ ਦਾ ਅਤੇ ਦਿੱਲੀ ਦਾ ਸਰਕਾਰੀ ਸਿਹਤ ਸਿਸਟਮ ਇੰਨਾ ਵਧੀਆ, ਇੰਨਾ ਡਿਵੈਲਪ ਕੀਤਾ ਹੋਇਆ, ਤਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਦੇ ਪ੍ਰਾਈਵੇਟ ਅਪੋਲੋ ਹਸਪਤਾਲ ਦੇ ਵਿੱਚ ਆਪਣੀ ਸਿਹਤ ਦੀ ਜਾਂਚ ਲਈ ਦਾਖਲ ਕਿਉਂ ਹੋਣਾ ਪੈ ਰਿਹਾ? ਇਹਦਾ ਮਤਲਬ ਉਹ ਜਨਤਾ, ਉਹ ਵੋਟਰ ਜਿਨ੍ਹਾਂ ਦੇ ਟੈਕਸ ਦੇ ਪੈਸਿਆਂ ਦੇ ਨਾਲ ਤੁਸੀਂ ਇਹ ਦਾਅਵਾ ਕਰ ਰਹੇ ਹੋ ਕਿ ਪੰਜਾਬ ਦਾ ਜਿਹੜਾ ਸਿਹਤ ਤੰਤਰ ਹੈ, ਜਿਹੜੇ ਮੁਹੱਲਾ ਕਲੀਨਿਕ ਨੇ ਜਾਂ ਬਾਕੀ ਜਿਹੜਾ ਸਰਕਾਰੀ ਸਿਹਤ ਸਹੂਲਤਾਂ ਨਾਲ ਲੈਸ ਸਾਰਾ ਢਾਂਚਾ ਹੈ, ਉਸ ਢਾਂਚੇ ਨੂੰ ਅਸੀਂ ਇੰਨਾ ਕੁ ਡਿਵੈਲਪ ਕਰਤਾ ਕਿ ਉਹ ਵਰਲਡ ਲੈਵਲ, ਦੁਨੀਆ ਸੰਸਾਰ ਪੱਧਰ ਦਾ ਅਸੀਂ ਸਿਹਤ ਮਾਡਲ ਵਿਕਸਿਤ ਕੀਤਾ ਜਾਂ ਬਣਾਇਆ ਹੋਇਆ ਜਾਂ ਓਨੀਆਂ ਸੁਵਿਧਾਵਾਂ ਉਹ ਦੇ ਰਿਹਾ ਸੰਸਾਰ ਪੱਧਰ ਦੀਆਂ, ਤਾਂ ਫਿਰ ਤੁਸੀਂ ਆਪਣਾ ਇਲਾਜ ਪੰਜਾਬ ਦੇ ਸਰਕਾਰੀ ਸਿਹਤ ਤੰਤਰ ਜਾਂ ਪੰਜਾਬ ਦੀਆਂ ਸਰਕਾਰੀ ਜਿਹੜੀਆਂ ਸਿਹਤ ਸੇਵਾਵਾਂ ਦੇ ਕੇਂਦਰ ਨੇ ਉਹਨਾਂ ਦੇ ਵਿੱਚੋਂ ਕਿਉਂ ਨਹੀਂ ਕਰਵਾਉਂਦੇ? ਇਹ ਸਵਾਲ ਬਹੁਤ ਵੱਡੇ ਨੇ। ਇਹਨਾਂ ਸਵਾਲਾਂ ਦੇ ਜਿਹੜੇ ਉੱਤਰ ਨੇ ਉਹ ਸਾਡੇ ਸਨਮਾਨਯੋਗ ਵੋਟਰ ਨੂੰ ਆਪ ਲੱਭਣੇ ਪੈਣਗੇ। ਮੈਂ ਸਨਮਾਨਯੋਗ ਵੋਟਰ ਇਸ ਕਰਕੇ ਕਿਹਾ ਕਿਉਂਕਿ ਲੋਕਤੰਤਰ ਦੇ ਵਿੱਚ ਸਭ ਤੋਂ ਜਿਹੜੀ ਵੱਧ ਮਹੱਤਵਪੂਰਨ ਜੇ ਕੋਈ ਸ਼ੈ ਹੈ ਉਹ ਤੁਹਾਡੀ ਵੋਟ ਹੈ ਅਤੇ ਉਸ ਵੋਟ ਨੂੰ ਭੁਗਤਾਉਣ ਵਾਲਾ ਵੋਟਰ ਹੈ। ਹੁਣ ਇਹ ਵੋਟਰਾਂ ਨੂੰ ਸਮਝਣਾ ਪਏਗਾ ਕਿ ਜਿਹੜੇ ਦਾਅਵੇ aam aadmi party ਦੀ ਸਰਕਾਰ ਵੱਲੋਂ ਪੰਜਾਬ ਦੀ ਜ਼ਮੀਨ ਦੇ ਉੱਤੇ ਵਾਰ-ਵਾਰ ਕੀਤੇ ਜਾ ਰਹੇ ਨੇ, ਚਾਹੇ ਉਹ ਸਿਹਤ ਢਾਂਚੇ ਨੂੰ ਲੈ ਕੇ ਹੋਵੇ, ਮੁਹੱਲਾ ਕਲੀਨਿਕਾਂ ਦੇ ਰਾਹੀਂ ਜਿਹੜੀ ਗੱਲ ਕੀਤੀ ਜਾਂਦੀ ਹੈ ਜਾਂ ਸਿੱਖਿਆ ਤੰਤਰ ਦੀ ਗੱਲ ਹੋਵੇ, ਤਾਂ ਤੁਸੀਂ ਆਪ ਖਿਆਲ ਰੱਖਣਾ ਕਿ ਸਾਡੀਆਂ ਸਰਕਾਰਾਂ ਦੁਆਰਾ ਕਹੇ ਜਾਂਦੇ ਨਾਅਰੇ, ਕਹੀਆਂ ਜਾਂਦੀਆਂ ਗੱਲਾਂ ਕਿੰਨੀਆਂ ਸੱਚ ਨੇ, ਉਹਨਾਂ ਦੀ ਅਸਲ ਸੱਚਾਈ ਕੀ ਹੈ। ਤੁਹਾਡੇ ਲਈ ਸਰਕਾਰੀ ਹਸਪਤਾਲ, ਤੁਹਾਡੇ ਲਈ ਮੁਹੱਲਾ ਕਲੀਨਿਕ ਸਭ ਤੋਂ ਵਧੀਆ ਬਣਾ ਕੇ ਪੇਸ਼ ਕੀਤੇ ਜਾਂਦੇ ਨੇ, ਹੋਣ ਚਾਹੇ ਨਾ ਹੋਣ, ਪਰੰਤੂ ਜਦੋਂ ਕਿਸੇ ਰਾਜਨੀਤਿਕ ਆਗੂ ਦੀ ਸਿਹਤ ਖਰਾਬ ਹੁੰਦੀ ਹੈ ਜਾਂ ਮਾੜੀ ਮੋਟੀ ਵੀ ਢਿੱਲੀ ਮੱਠੀ ਹੁੰਦੀ ਹੈ ਜਾਂ ਕੋਈ ਰਾਜਨੀਤਿਕ ਆਗੂ ਬਿਮਾਰ ਹੁੰਦਾ ਹੈ, ਤਾਂ ਉਹ ਝੱਟ ਦਣੇ ਫਲਾਈਟ ਫੜਦਾ, ਝੱਟ ਦਣੇ ਉੜਨ ਖਟੋਲੇ ਦੇ ਵਿੱਚ ਬੈਠਦਾ ਤੇ ਪਹੁੰਚ ਜਾਂਦੇ ਨੇ ਦਿੱਲੀ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣੀ ਮੁੱਢਲੀ ਜਾਂਚ ਕਰਵਾਉਣ ਦੇ ਲਈ। ਸਵਾਲ ਬਹੁਤ ਵੱਡੇ ਨੇ। ਇਹਨਾਂ ਸਵਾਲਾਂ ਦੇ ਬਾਰੇ ਤੁਹਾਡੀ ਰਾਏ ਕੀ ਹੈ ਕਿ ਕੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੇ ਦਰਮਿਆਨ ਸਭ ਅੱਛਾ ਨਹੀਂ ਹੈ? ਜਿਸ ਤਰੀਕੇ ਨਾਲ ਭਗਵੰਤ ਮਾਨ ਹੋਰਾਂ ਨੂੰ ਦਿੱਲੀ ਦੀ ਸਟੇਜ ਤੋਂ ਬੋਲਣ ਨਹੀਂ ਦਿੱਤਾ ਗਿਆ, ਕਿਉਂ ਨਹੀਂ ਬੋਲਣ ਦਿੱਤਾ ਗਿਆ ਹੈਗਾ, ਜਦੋਂ ਕਿ ਉਹ ਸਟਾਰ ਕੰਪੇਨਰ ਦੇ ਤੌਰ ਦੇ ਉੱਤੇ, ਜਦੋਂ ਕਿ ਉਹ ਇੱਕ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮਣਾ ਰੱਖਦੇ ਨੇ? ਦੂਜੀ ਗੱਲ, ਪੰਜਾਬ ਦੀ ਸਿਹਤ, ਪੰਜਾਬ ਦੇ ਜਿਹੜਾ ਸਿਹਤ ਢਾਂਚਾ ਹੈ, ਕੀ ਉਸ ਦੀ ਸਿਹਤ ਆਮ ਲੋਕਾਂ ਲਈ ਠੀਕ ਹੈ, ਰਾਜਨੀਤਿਕ ਆਗੂਆਂ ਲਈ ਠੀਕ ਨਹੀਂ ਹੈ? ਜੇ ਰਾਜਨੀਤਿਕ ਆਗੂਆਂ ਲਈ ਵੀ ਠੀਕ ਹੁੰਦੀ ਤਾਂ ਸ਼ਾਇਦ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਰਾਜਨੀਤਿਕ ਆਗੂ ਆਪਣੇ ਇਲਾਜ ਕਰਵਾਉਣ ਦੇ ਲਈ ਨਾ ਜਾਂਦੇ। ਆਪਣੀ ਰਾਏ ਜ਼ਰੂਰ Ritam punjabi ਦੇ ਨਾਲ ਸਾਂਝੀ ਕਰਦੇ ਰਹਿਣਾ। ਦਿਓ ਇਜਾਜ਼ਤ, ਬਣੇ ਰਹੋ Ritam punjabi ਦੇ ਨਾਲ। ਨਮਸਕਾਰ।